ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਤਿੰਨ ਡੱਡੂਆਂ ਬਾਰੇ। ਤੇ ਤਿੰਨ ਡੱਡੂਆਂ ਦੀ ਗੱਲ ਐਵੇਂ ਆ ਵੀ ਉਹਨਾਂ ਤਿੰਨਾਂ ਨੇ ਜਿਹੜਾ ਇੱਕ ਦਰਖਤ ਤੇ ਚੜ੍ਹਨਾ ਹੁੰਦਾ, ਉਹ ਕਹਿੰਦੇ ਆ ਵੀ ਜਿਹੜਾ ਪਹਿਲਾਂ ਚੜ੍ਹ ਗਿਆ ਉਹ ਜਿੱਤ ਜੂਗਾ। ਤੇ ਲੋਕ ਜਿਹੜੇ ਖੜ੍ਹੇ ਹੁੰਦੇ ਆ ਉਹਨਾਂ ਨੂੰ ਵੇਖਣ ਖਾਤਰ, ਜਿਹੜਾ ਉਹ ਕਹਿੰਦੇ ਚਲੋ ਚੜ੍ਹੋ ਹੁਣ। ਪਹਿਲਾ ਡੱਡੂ ਚੜ੍ਹਨ ਲੱਗਦਾ ਗਾ, ਲੋਕ ਕਹਿੰਦੇ ਨਹੀਂ ਚੜ੍ਹੀਦਾ, ਨਹੀਂ ਚੜ੍ਹੀਦਾ, ਉਹ ਥੱਲੇ ਡਿੱਗ ਪੈਂਦਾ। ਤੇ ਜਦੋਂ ਦੂਜੇ ਡੱਡੂ ਦੀ ਵਾਰੀ ਆਉਂਦੀ ਆ, ਉਹ ਵੀ ਇਸ ਤਰ੍ਹਾਂ ਜਿਹੜੀ ਕੋਸ਼ਿਸ਼ ਕਰਦਾ, ਉਹ ਤਾਂ ਜਾ ਕੇ ਫਿਰ ਥਾਂ ਡਿੱਗ ਜਾਂਦਾ। ਲੋਕ ਕਹਿੰਦੇ ਵੀ ਤੇਰੇ ਤੋਂ ਨਹੀਂ ਚੜ੍ਹੀਦਾ, ਨਹੀਂ ਚੜ੍ਹੀਦਾ, ਨਹੀਂ ਚੜ੍ਹੀਦਾ, ਉਹ ਡਿੱਗ ਜਾਂਦਾ। ਤੇ ਤੀਜੇ ਡੱਡੂ ਦੀ ਵਾਰੀ ਆਉਂਦੀ ਆ, ਉਹ ਬਹਿਰਾ ਹੁੰਦਾ ਗਾ। ਤੇ ਜਦੋਂ ਉਹ ਚੜ੍ਹਨ ਲੱਗਦਾ ਗਾ, ਜਦੋਂ ਲੋਕ ਕਹਿੰਦੇ ਇਹ ਤੋਂ ਨਹੀਂ ਚੜ੍ਹੀਦਾ, ਨਹੀਂ ਚੜ੍ਹੀਦਾ, ਉਹ ਬਹਿਰਾ ਹੁੰਦਾ, ਉਹਨੂੰ ਲੱਗਦਾ ਸ਼ਾਇਦ ਲੋਕ ਮੈਨੂੰ ਹੱਲਾਸ਼ੇਰੀ ਦਿੰਦੇ ਆ ਵੀ ਹਾਂ ਤੂੰ ਚੜ੍ਹ, ਕੋਸ਼ਿਸ਼ ਕਰ, ਤੂੰ ਕਰ ਵਿਖਾਵੇਂਗਾ, ਕਰ ਵਿਖਾਵੇਂਗਾ। ਤੇ ਉਹਨੂੰ ਐਵੇਂ ਲੱਗਦਾ ਲੋਕ ਮੈਨੂੰ ਹੱਲਾਸ਼ੇਰੀ ਦਿੰਦੇ ਆ, ਤੇ ਉਹ ਤਾਂ ਕਰਕੇ ਉਹ ਦਰਖਤ 'ਤੇ ਜਾ ਕੇ ਟੀਸੀ 'ਤੇ ਬਹਿ ਜਾਂਦਾ ਗਾ। ਤਾਂ ਕਰਕੇ ਉਹ ਬਹਿਰਾ ਡੱਡੂ ਆ ਜਿਹੜਾ ਜਿੱਤ ਜਾਂਦਾ ਗਾ। ਤਾਂ ਕਰਕੇ ਆ ਵੀ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਆਪਦਾ ਜਿਹੜਾ ਤੁਹਾਡਾ ਮਕਸਦ ਆ ਉੱਥੇ ਕੰਮ ਕਰੋ। ਲੋਕਾਂ ਦੀਆਂ ਗੱਲਾਂ ਸੁਣੋਗੇ ਤਾਂ ਕਦੇ ਲੋਕਾਂ ਨੂੰ ਪੂਰੇ ਨਹੀਂ ਆਓਗੇ ਤੁਸੀਂ। ਤਾਂ ਕਰਕੇ ਆਪਦੀ ਕੋਸ਼ਿਸ਼ ਕਰਦੇ ਰਿਹਾ ਕਰੋ ਜੋ ਵੀ ਕੰਮ ਕਰਦੇ ਹੋ। ਤੇ ਲੋਕ ਤਾਂ ਲੱਤਾਂ ਖਿੱਚਣ 'ਚ ਹੀ ਲੱਗੇ ਰਹਿੰਦੇ ਹੁੰਦੇ ਆ। ਆਪਦਾ ਉੱਲੂ ਹਮੇਸ਼ਾ ਸਿੱਧਾ ਰੱਖਣਾ ਚਾਹੀਦਾ ਹੈਗਾ। ਮਾੜੇ ਕੰਮਾਂ ਨੂੰ ਤਾਂ ਲੋਕ ਨਿੰਦਦੇ ਹੀ ਹੁੰਦੇ ਆ, ਜਦੋਂ ਚੰਗਾ ਕੰਮ ਕਰਦੇ ਆ ਉਦੋਂ ਵੀ ਦੁਨੀਆ ਨਹੀਂ ਛੱਡਦੀ। ਤਾਂ ਕਰਕੇ ਆਪਦੇ ਕੰਮ 'ਤੇ ਲੱਗੇ ਰਿਹਾ ਕਰੋ ਜੋ ਵੀ ਤੁਸੀਂ ਕਰਦੇ ਹੋ। ਇਹ ਨਿੱਕੀ ਜਿਹੀ ਗੱਲ ਜ ਬਹੁਤ ਵੱਡਾ ਜਿਹੜਾ ਸਿੱਖਿਆ ਦਿੰਦੀ ਹੈ। ਇੱਥੇ ਤੁਹਾਨੂੰ ਘਰੇ ਕੋਈ ਘਰੇ ਰੋਟੀ ਨਹੀਂ ਜਿਹੜਾ ਦੇਣ ਆਉਂਦਾ। ਆਪਦੀ ਜਿਹੜੀ ਆ ਕੋਸ਼ਿਸ਼ ਤੁਸੀਂ ਆਪ ਹੀ ਕਰਨਾ, ਆਪਦਾ ਕੰਮ ਆਪ ਹੀ ਕਰਨਾ। ਇਸ ਲਈ ਕਿਸੇ ਦੇ ਗੱਲਾਂ 'ਚ ਨਾ ਆਇਆ ਕਰੋ ਤੇ ਆਪਦਾ ਜਿਹੜਾ ਸਿੱਧਾ ਜਿਹੜਾ ਇੱਕ ਰੱਖੋ ਕੰਮ ਨੂੰ ਨਿਗਾਹ।